Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਉਹਨਾਂ ਵੱਲੋਂ ਮਨਜਿੰਦਰ ਮਾਖਾ ਦੇ ਉੱਤੇ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਇੱਕ ਕਿਤਾਬ ਛਾਪੀ ਗਈ ਸੀ, ਮਨਜਿੰਦਰ ਮਾਖਾ ਦੇ ਵੱਲੋਂ ਕਿਤਾਬ ਛਾਪੀ ਗਈ ਸੀ ਸਿੱਧੂ ਮੂਸੇਵਾਲਾ ਨੂੰ ਲੈ ਕੇ, ਤਾਂ ਉਸ ਕਿਤਾਬ ਦੇ ਸਬੰਧ ਦੇ ਵਿੱਚ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ। ਤਾਂ ਕਿਤਾਬ ਦਾ ਨਾਮ ਸੀਗਾ ਦਾ Real Reason Why Legend Died। ਤਾਂ ਅਜਿਹੀ ਕਿਤਾਬ ਛਾਪੀ ਗਈ ਸੀਗੀ, ਜਿਸ ਨੂੰ ਲੈ ਕੇ ਹੁਣ ਲਗਾਤਾਰ ਜਿਹੜਾ ਆ ਉਹ ਐਫ ਆਈ ਆਰ ਕਰਵਾਈ ਗਈ ਹੈਗੀ ਆ। ਮਨਜਿੰਦਰ ਮਾਖਾ ਦੇ ਉੱਤੇ ਐਫ ਆਈ ਆਰ ਕਰਵਾ ਦਿੱਤੀ ਗਈ ਆ। ਹਾਲਾਂਕਿ ਕਿਹੜੇ-ਕਿਹੜੇ ਕਾਰਨ ਰਹੇ, ਕਿਹਨਾਂ ਕਾਰਨਾਂ ਕਰਕੇ ਐਫ ਆਈ ਆਰ ਕਰਵਾਈ ਗਈ, ਕਿਉਂਕਿ ਲਗਾਤਾਰ ਚਰਚਾ ਦਾ ਵਿਸ਼ਾ ਸੀਗਾ ਕਿ ਮਨਜਿੰਦਰ ਮਾਖਾ ਜੋ ਉਹਨਾਂ ਨੇ ਬਿਨਾਂ ਪਰਮਿਸ਼ਨ ਤੋਂ ਇੱਕ ਕਿਤਾਬ ਛਾਪੀ ਸੀ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਪੈਸੇ ਕਮਾਉਣ ਦਾ ਇੱਕ ਜਰੀਆ ਉਸ ਦੇ ਕਰਕੇ ਕਿਤਾਬ ਛਾਪੀ ਗਈ। ਹਾਲਾਂਕਿ ਇਹਨਾਂ ਸਾਰੇ ਇਲਜ਼ਾਮਾਂ ਨੂੰ ਮਨਜਿੰਦਰ ਮਾਖਾ ਦੇ ਵੱਲੋਂ ਸਿੱਧੇ ਤੌਰ ਤੇ ਨਕਾਰਿਆ ਵੀ ਗਿਆ। ਇੰਟਰਵਿਊ ਦੇ ਵਿੱਚ ਅਜਿਹੀ ਗੱਲਬਾਤ ਜਿਹੜੀ ਉਹ ਕੀਤੀ ਗਈ। ਤਾਂ ਬਹੁਤੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਆ ਮਨਦੀਪ ਜੋਤ ਜਿਹੜੇ ਆ ਉਹ ਜੁੜ ਚੁੱਕੇ ਨੇ। ਮਨਦੀਪ ਜੋਤ, ਕੀ ਲੱਗਦਾ ਮਨਜਿੰਦਰ ਮਾਖਾ ਦੇ ਉੱਤੇ ਐਫ ਆਈ ਆਰ ਦਰਜ ਕਰਵਾ ਦਿੱਤੀ ਜਾਂਦੀ ਹੈ, ਕਿਤਾਬ ਜਿਹੜੀ ਉਹਨਾਂ ਦੇ ਵੱਲੋਂ ਲਿਖੀ ਗਈ ਹੈ?
ਤਾਂ ਬਿਲਕੁਲ ਮਨਜਿੰਦਰ ਮਾਖਾ, ਅਸਲ ਦੇ ਵਿੱਚ ਅਮਨ ਗੱਲ ਇਹ ਹੈ ਕਿ ਮਨਜਿੰਦਰ ਮਾਖਾ ਨੇ ਜਿਹੜੀ ਕਿਤਾਬ ਲਿਖੀ ਹੈ ਦਾ ਜਿਸ ਦਾ ਨਾਮ ਹੈ ਦਾ Real Reason Why Legend Dead।
ਜੀ।
ਇਹ ਕਿਤਾਬ ਜਿਹੜੀ ਹੈ ਸਿੱਧੂ ਮੂਸੇਵਾਲਾ ਦੀ ਜਦੋਂ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੋ ਤਿੰਨ ਕਿਤਾਬਾਂ ਹੋਰ ਆਉਂਦੀਆਂ ਨੇ। ਤਾਂ ਬਹੁਤ ਸਾਰੀਆਂ ਕਿਤਾਬਾਂ ਜਦੋਂ ਆਉਂਦੀਆਂ ਤਾਂ ਉਸ ਸਮੇਂ ਜਿਹੜਾ ਇਹ ਇੱਕ ਕਿਤਾਬ ਆਉਂਦੀ ਹੈ ਮਨਜਿੰਦਰ ਮਾਖੇ ਦੀ।
ਜੀ। ਜੀ।
ਤੇ ਮਨਜਿੰਦਰ ਮਾਖਾ ਜਿਹੜਾ ਹੈਗਾ ਮਾਖਾ ਪਿੰਡ ਦਾ ਹੀ ਹੈ, ਮਨਜਿੰਦਰ ਮੁੰਡੇ ਦਾ ਨਾਮ ਹੈ।
ਜੀ।
ਮਾਖਾ ਪਿੰਡ ਸਿੱਧੂ ਮੂਸੇਵਾਲਾ ਜਿਹੜਾ ਪਿੰਡ ਹੈ ਮੂਸਾ, ਉਹਦੇ ਸਾਹਮਣੇ ਹੀ ਹੈ ਪਿੰਡ, ਕੋਈ ਬਹੁਤੀ ਦੂਰ ਨਹੀਂ ਹੈ।
ਹਾਂਜੀ। ਜੀ।
ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਨੇ, ਕਿਉਂਕਿ ਜੋ ਕਿ ਸ਼ੁਰੂ ਤੋਂ ਹੀ ਉਹ ਇਲਜ਼ਾਮ ਲਗਾ ਰਹੇ ਸੀ ਕਿ ਇਹ ਸਾਡੀ ਪਰਮਿਸ਼ਨ ਤੋਂ ਬਿਨਾਂ ਜਿਹੜੀ ਕਿਤਾਬ ਹੈ ਇਹ ਛਾਪੀ ਗਈ ਹੈ, ਸਾਡੀ ਇੱਕ ਪਰਮਿਸ਼ਨ ਨਹੀਂ ਲਈ ਗਈ, ਪਰਮਿਸ਼ਨ ਅਸੀਂ ਜਿਹੜੀ ਹੈ ਨਾ ਹੀ ਸਾਡੇ ਕੋਲ ਕੋਈ ਲੈਣ ਆਇਆ ਤੇ ਜਿਹੜੀ ਆਪ ਮੁਹਾਰੇ ਕਿਤਾਬ ਲਿਖੀ ਗਈ ਹੈ।
ਹਾਂਜੀ। ਜੀ।
ਤਾਂ ਹਾਲਾਂਕਿ ਵੱਖੋ ਵੱਖ ਇੰਟਰਵਿਊਆਂ ਦੇ ਵਿੱਚ ਮਨਜਿੰਦਰ ਮਾਖਾ ਨੇ ਆਪਣੀ ਸਫਾਈ ਜਿਹੜੀ ਉਹ ਪੇਸ਼ ਕੀਤੀ, ਉਸ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਕਹੀਆਂ ਗਈਆਂ।
ਜੀ।
ਪਰ ਦੂਜੇ ਪਾਸੇ ਇਹਦੇ ਵਿੱਚ ਜੋ ਦੇਖੋ ਤੁਸੀਂ ਜਿਹੜੀ ਐਫ ਆਈ ਆਰ ਹੈ, ਐਫ ਆਈ ਆਰ ਦੇ ਵਿੱਚ ਕੁਝ ਗੱਲਾਂ ਲਿਖੀਆਂ ਨੇ।
ਜੀ।
ਐਫ ਆਈ ਆਰ ਦੇ ਵਿੱਚ ਇਹ ਗੱਲ ਲਿਖੀਆਂ ਨੇ ਕਿ ਮੇਰੇ ਮੁੰਡੇ ਨੂੰ, ਸਿੱਧੂ ਮੂਸੇਵਾਲਾ ਦੇ ਪਿਤਾ ਜਿਹੜੇ ਬਲਕੌਰ ਸਿੰਘ, ਉਹ ਕਹਿੰਦੇ ਨੇ ਕਿ ਮੇਰੇ ਮੁੰਡੇ ਦਾ ਜਿਹੜਾ ਹੈਗਾ ਉਹਨਾਂ ਦਾ ਲਿੰਕ ਜੋੜਿਆ ਗਿਆ ਗੈਂਗਸਟਰਾਂ ਦੇ ਨਾਲ, ਤੇ ਨਾਲ ਹੀ ਲਿਖਿਆ ਕਿ ਉਸਦਾ ਜਿਹੜਾ ਲਿੰਕ ਹੈ ਉਸਦਾ ਲਿੰਕ ਜੋੜਿਆ ਗਿਆ ਹੋਰ ਲੀਡਰਾਂ ਦੇ ਨਾਲ, ਕਈ ਵੱਡੇ ਲੀਡਰਾਂ ਦੇ ਨਾਲ।
ਜੀ।
ਤਾਂ ਇਹਦੇ ਵਿੱਚ ਇਹ ਵੀ ਗੱਲ ਲਿਖੀ ਐਫ ਆਈ ਆਰ ਦੇ ਵਿੱਚ ਕਿ ਮਨਜਿੰਦਰ ਮਾਖਾ ਇੱਕ ਦਿਨ ਸਾਡੇ ਘਰ ਆਉਂਦਾ ਤੇ ਬੜੀ ਚਲਾਕੀ ਦੇ ਨਾਲ ਸਿੱਧੂ ਮੂਸੇਵਾਲੇ ਦੇ ਬਚਪਨ ਦੀਆਂ ਫੋਟੋਆਂ ਲੈ ਜਾਂਦਾ।
ਜੀ। ਜੀ।
ਤੇ ਸਾਰੀਆਂ ਗੱਲਾਂ ਜਿਹੜੀਆਂ ਐਫ ਆਈ ਆਰ ਦੇ ਵਿੱਚ ਲਿਖੀਆਂ ਗਈਆਂ ਨੇ। ਉਹ ਦੂਜੇ ਪਾਸੇ ਗੱਲ ਬੇਸਿਕਲੀ ਇਹ ਹੈ ਕਿ ਦੇਖੋ ਅਮਨ, ਜਦੋਂ ਕੋਈ ਵੱਡੀ ਹਸਤੀ ਦਾ ਕਤਲ ਹੁੰਦਾ ਹੈ, ਜਿੰਨੇ ਹਿਸਟਰੀ ਦੇ ਵਿੱਚ ਜਿੰਨੇ ਕਤਲ ਹੋਏ ਨੇ, ਤਾਂ ਇੰਨੀ ਜਲਦੀ ਕੋਈ ਵੀ ਉਹਦੇ ਉੱਪਰ ਕੁਝ ਲਿਖਣਾ, ਕੁਝ ਟਿੱਪਣੀ ਕਰਨਾ, ਇਹ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ।
ਚਾਹੇ ਤੁਸੀਂ ਉਹਨਾਂ ਨਾਲ ਰਹੇ ਹੋ, ਚਾਹੇ ਤੁਸੀਂ ਉਹਨਾਂ ਦੇ ਨਾਲ ਉੱਠਦੇ ਬੈਠਦੇ ਸੀ, ਪਰ ਫਿਰ ਵੀ ਤੁਸੀਂ ਦੇਖੋ ਸਭ ਤੋਂ ਵੱਡੀ ਐਗਜ਼ਾਮਪਲ ਟੂ ਪਾਕ, ਜਿਹੜਾ ਕਿ ਦੁਨੀਆ ਦਾ ਸਭ ਤੋਂ ਸੁਣਿਆ ਜਾਣ ਵਾਲਾ ਜਿਹੜਾ ਉਹ ਸੀ ਰੈਪਰ, ਤੇ ਟੂ ਪਾਕ ਦਾ ਜਿਸ ਨੂੰ ਸਿੱਧੂ ਮੂਸੇਵਾਲਾ ਵੀ ਮੰਨਦਾ ਸੀ ਪੂਰਾ, ਟੂ ਪਾਕ ਦੇ ਜਿਹੜੇ ਕਾਤਲ ਸੀ ਉਹਨਾਂ ਦੇ ਵਿੱਚੋਂ ਇੱਕ ਕਾਤਲ ਕੈਫੇ ਡੀ ਨਾਂ ਦਾ ਕਾਤਲ ਜਿਹੜਾ ਸਤਾਈ ਸਾਲਾਂ ਬਾਅਦ ਫੜਿਆ ਗਿਆ ਸੀ।
ਜੀ। ਜੀ।
ਤੁਸੀਂ ਦੇਖੋ ਕਿ ਉਹਦੀ ਅਰੈਸਟ ਸਤਾਈ ਸਾਲਾਂ ਬਾਅਦ ਹੁੰਦੀ ਹੈ।
ਜੀ।
ਤੇ ਜਦੋਂ ਇਹ ਜਦੋਂ ਤੁਸੀਂ ਕੁਝ ਲਿਖਣਾ, ਜੋ ਕਿਤਾਬ ਲਿਖਣੀ ਆ, ਤਾਂ ਇੰਨੀ ਜਲਦਬਾਜ਼ੀ ਮੈਨੂੰ ਨਹੀਂ ਲੱਗਦਾ ਕਿ ਕਰਨੀ ਚਾਹੀਦੀ ਹੈ, ਕਿਉਂਕਿ ਠੀਕ ਹੈ ਤੁਹਾਨੂੰ ਬਹੁਤ ਚੀਜ਼ਾਂ ਪਤਾ ਹੋਣਗੀਆਂ, ਲੇਕਿਨ ਬਹੁਤ ਸਾਰਾ ਕੁਝ ਜਦੋਂ ਹਜੇ ਤੱਕ ਕੇਸ ਹੀ ਕੋਰਟ ਦੇ ਵਿੱਚ ਹੈ, ਸਬ ਜੁਡਾਈਸ ਹੈ ਕੇਸ ਹਜੇ, ਤੇ ਤੁਸੀਂ ਕਿਵੇਂ ਕੁਝ ਟਿੱਪਣੀ ਕਰ ਸਕਦੇ ਹੋ, ਕਿਵੇਂ ਤੁਸੀਂ ਕੁਝ ਲਿਖ ਸਕਦੇ ਹੋ ਨਾ?
ਜੀ
ਉਹ ਵੀ ਟਾਈਟਲ ਵੀ ਤੁਸੀਂ ਦੇਖੋ, ਪਹਿਲਾਂ ਵੀ ਇੱਕ ਦੋ ਕਿਤਾਬਾਂ ਆਈਆਂ, ਉਹਦੇ ਵਿੱਚ ਵੀ ਇਹੀ ਗੱਲ ਲਿਖੀ ਕਿ ਅਸਲ ਦੇ ਵਿੱਚ ਗੱਲ ਕੀ ਹੈ ਕਿ ਇੰਨੀ ਜਲਦੀ ਕੋਈ ਕਿਸੇ ਤੇ ਕਿਤਾਬ ਮੈਨੂੰ ਨਹੀਂ ਲੱਗਦਾ ਕਿ ਕੋਈ ਸੱਚੀ ਜਿਹੜੀ ਹੈ ਜਾਂ ਕਹਾਂਗੇ ਕਿ ਸਹੀ ਪ੍ਰਮਾਣਿਕਤਾ ਹੋਊਗੀ ਉਹ ਕਿਤਾਬ ਦੀ, ਜਿਹੜੀ ਇੰਨੀ ਜਲਦੀ ਲਿਖੀ ਜਾਂਦੀ ਹੋਊ।
ਜੀ ਬਿਲਕੁਲ। ਕਿਤਾਬ ਦੇ ਉੱਤੇ ਜਿਹੜਾ ਟਾਈਟਲ ਵੀ ਉਹਨਾਂ ਨੇ ਦਿੱਤਾ ਵੀ ਰੀਅਲ ਰੀਜ਼ਨ ਆ ਨਾ, ਵੀ ਮਤਲਬ ਮੌਤ ਦਾ ਕਾਰਨ ਇਹੀ ਆ, ਮਤਲਬ ਕਿ ਕਹਿ ਸਕਦੇ ਮੋਹਰ ਲਾਤੀ ਸਿੱਧੇ ਤੌਰ ਤੇ।
ਹਾਂ ਬਿਲਕੁਲ ਉਹੀ ਗੱਲ ਹੈ ਕਿ ਉਹਨਾਂ ਨੇ ਲਿਖਿਆ ਕਿ ਹਾਂ ਕਿਉਂ ਰੀਜ਼ਨ, ਉਹਨਾਂ ਨੇ ਬਾਅਦ ਦੇ ਵਿੱਚ ਇੰਟਰਵਿਊ ਦੇ ਵਿੱਚ ਕਿਹਾ ਕਿ ਸਾਨੂੰ ਲੱਗਦਾ ਇਹ ਰੀਜ਼ਨ ਹੋ ਸਕਦੇ ਆ।
ਜੀ ਜੀ
ਦੇਖੋ ਪਹਿਲੀ ਗੱਲ ਤਾਂ ਕੁਝ ਵੀ ਲੱਗਣਾ ਲਗਾਉਣਾ ਕੁਝ ਨਹੀਂ ਹੁੰਦਾ, ਜਾਂ ਤਾਂ ਹੁੰਦਾ ਜਾਂ ਨਹੀਂ ਹੁੰਦਾ।
ਜੀ ਜੀ
ਜਿਹੜਾ ਵਿੱਚ ਵਿਚਾਲੇ ਲੱਗਣਾ ਲਗਾਉਣਾ ਹੁੰਦਾ, ਇਹ ਸ਼ਬਦ ਜਿਹੜੇ ਆ ਇਹ ਤੁਸੀਂ ਆਥੈਂਟਿਸਿਟੀ ਕੀ ਹੈ ਇਹਦੀ ਕਿਤਾਬ ਦੀ, ਹਨਾ?
ਜੀ ਜੀ
ਦੇਖੋ ਗੱਲ ਇਹ ਵੀ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਗੱਲ ਕਹੀ, ਉਹ ਕਹਿੰਦੇ ਕਿ ਸਾਡੇ ਤੋਂ ਪਰਮਿਸ਼ਨ ਨਹੀਂ ਲਈ ਗਈ।
ਜੀ
ਜਦੋਂ ਤੁਸੀਂ ਏਡੀ ਵੱਡੀ, ਉਹ ਕਹਿੰਦੇ ਸਿਰਫ ਕਮਰਸ਼ੀਅਲ ਦੇ ਤੌਰ ਤੇ ਆਪਦੇ ਆਪ ਨੂੰ ਵੱਡਾ ਕਰਨ ਦੇ ਲਈ, ਆਪਦਾ ਨਾਂ ਵੱਡਾ ਕਰਨ ਦੇ ਲਈ ਲਿਖੀ ਗਈ ਹੈ ਕਿਤਾਬ। ਸੋ ਉਹੀ ਗੱਲ ਹੈ ਕਿ ਜਦੋਂ ਕੋਈ ਵੀ ਆਰਟਿਸਟ ਜਦੋਂ ਜਾਂਦਾ ਜਾਂ ਕੋਈ ਵੀ ਵੱਡਾ ਦੁਨੀਆ ਤੋਂ ਜਾਂਦਾ, ਤਾਂ ਉਸਦੇ ਉੱਪਰ ਜਿਹੜੀਆਂ ਕਿਤਾਬਾਂ ਲਿਖਣੀਆਂ ਹੁੰਦੀਆਂ, ਜਿਹਦੀ ਉਹਦੀ ਬਾਇਓਗ੍ਰਾਫੀ ਹੈ, ਉਹ ਇੰਨੀ ਜਲਦੀ ਨਹੀਂ ਪ੍ਰਕਾਸ਼ਿਤ ਹੋ ਸਕਦੀ। ਤੇ ਇਹੋ ਜਿਹੇ ਜਿਹੜੇ ਮਰਡਰ ਹੁੰਦੇ ਨੇ, ਇਹ ਮਰਡਰ ਇੰਨੀ ਛੇਤੀ ਤੁਸੀਂ ਕਿਸੇ ਰਿਜ਼ਲਟ ਤੇ ਨਹੀਂ ਆ ਸਕਦੇ, ਇੰਨੀ ਜਲਦੀ ਤੁਸੀਂ ਇਸ ਦੇ ਕਨਸੀਕੁਐਂਸਸ ਨਹੀਂ ਕੱਢ ਸਕਦੇ ਕਿ ਕੀ ਸਿੱਟਾ ਨਿਕਲਿਆਗਾ, ਕਿਉਂਕਿ ਇਹਦਾ ਬਹੁਤ ਲੰਮਾ ਸਮਾਂ ਲੱਗ ਗਿਆ।
ਜੀ ਜੀ
ਜਿਵੇਂ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਕਿ ਟੂ ਪਾਕ ਦਾ ਸਤਾਈ ਸਾਲਾਂ ਬਾਅਦ ਗ੍ਰਿਫਤਾਰ ਹੋਇਆ ਸੀ, ਆ ਪਿਛਲੇ ਸਾਲ ਦੀ ਗੱਲ ਹੈ, ਸਤਾਈ ਸਾਲਾਂ ਬਾਅਦ ਉਸਦਾ ਕਾਤਲ ਜਿਹੜਾ ਉਹ ਗ੍ਰਿਫਤਾਰ ਹੋਇਆ ਸੀ।
ਜੀ
ਤਾਂ ਤੁਸੀਂ ਆਪ ਹਿਸਾਬ ਲਾਓ, ਜਦੋਂ ਜੇ ਲੋਕ ਉਦੋਂ ਹੀ ਕਿਤਾਬਾਂ ਲਿਖਣ ਲੱਗ ਜਾਂਦੇ ਕਿ ਸਾਨੂੰ ਪਤਾ ਜੀ ਕੀ ਹੋ ਗਿਆ ਸੀ, ਕੀ ਹੋ ਗਿਆ ਸੀ, ਇਹ ਜਲਦਬਾਜ਼ੀ ਹੁੰਦੀ ਹੈ।
ਹਾਂਜੀ
ਪਰ ਦੂਜੇ ਪਾਸੇ ਇਹ ਹੈ, ਮਨਜਿੰਦਰ ਮਾਖਾ ਨੇ ਵੀ ਆਪਦੀ ਗੱਲ ਰੱਖੀ ਹੈ, ਉਸਨੇ ਇਹ ਗੱਲ ਕਹੀ ਹੈ ਕਿ ਮੈਂ ਕੇਸ ਲੜੂੰਗਾ ਵਾਪਸ, ਠੀਕ ਹੈ। ਉਸਨੇ ਕਿਹਾ ਕਿ ਮੈਂ ਜਵਾਬ ਦੇਵਾਂਗਾ, ਮੈਂ ਸਾਰਾ ਕੁਝ ਸਹਿਣ ਦੇ ਲਈ ਤਿਆਰ ਹਾਂ।
ਜੀ
ਤਾਂ ਉਸਨੇ ਵੀ ਇਹ ਗੱਲਾਂ ਕਹੀਆਂ। ਪਰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦਾ ਸ਼ੁਰੂ ਤੋਂ ਹੀ ਇਹ ਇਤਰਾਜ਼ ਸੀ ਕਿ ਭਾਈ ਸਾਡੇ ਮੁੰਡੇ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ
ਹਰੇਕ ਕੋਈ ਵੱਖੋ ਵੱਖਰਾ ਆਪਦੇ ਹਿਸਾਬ ਨਾਲ ਜਿਹੜੀ ਚੀਜ਼ ਦੇਖੋ ਬੰਦੇ ਨੂੰ ਸੂਟ ਕਰਦੀ ਹੈ, ਬੰਦਾ ਉਹੀ ਲਿਖਦਾ, ਜਾਂ ਜਿਹੜੀ ਚੀਜ਼ ਬੰਦੇ ਨੂੰ ਸੂਟ ਕਰਦੀ ਹੈ ਬੰਦਾ ਉਹੀ ਕਰਦਾ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਜਾਂ
ਸੋ ਜਦੋਂ ਇੰਨੀ ਦੋ ਸਾਲਾਂ ਦੇ ਬਾਅਦ ਕਿਤਾਬ ਲਿਖਣਾ, ਮੈਨੂੰ ਨਹੀਂ ਲੱਗਦਾ ਕਿ ਕੋਈ ਮਤਲਬ ਇਹਦੀ ਕੋਈ ਅਥੈਂਟਿਸਿਟੀ ਹੋ ਸਕਦੀ ਹੈ ਜਾਂ ਫਿਰ ਇਹ ਪ੍ਰਮਾਣਿਕਤਾ ਹੋ ਸਕਦੀ ਹੈ ਕਿਸੇ ਚੀਜ਼ ਦੀ।
ਜੀ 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 ਕਿਸੇ ਕਈ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਸਿੱਧੂ ਮੂਸੇਵਾਲੇ ਦੀ ਜੇ ਕਈ ਵਾਰ ਤਾਂ ਉਹ ਸੰਤਾਂ ਦੀ ਸਪੀਚਾਂ ਬਾਰੇ ਵੀ ਗੱਲ ਕਰਦਾ ਸੀ ਤੇ ਕਈ ਵਾਰ ਪਾਸ਼ ਦੀ ਗੱਲ ਕਰਦਾ ਸੀ, ਉਹਦਾ ਸਟੈਂਡ ਜਿਹੜਾ ਸਾਫ਼ ਨਹੀਂ ਸੀਗਾ ਵੀ ਕਿ ਕਿਹੋ ਜਿਹਾ ਲੀਡਰ ਆ। ਕਈ ਲੋਕ ਉਹਨੂੰ ਧਾਰਮਿਕ ਲੀਡਰ ਵੀ ਜਿਹੜਾ ਉਹ ਕਹਿ ਦਿੰਦੇ ਸੀਗੇ, ਜਾਂ ਜਿਸ ਤਰ੍ਹਾਂ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਸੀ ਉਸ ਤੋਂ ਪਹਿਲਾਂ ਸੰਤਾਂ ਦੀਆਂ ਸਪੀਚਾਂ ਬਾਰੇ ਜਾਂ ਉਹਨਾਂ ਬਾਰੇ ਵੀ ਗੱਲ ਕਰਦਾ ਸੀ, ਕਿਸਾਨੀ ਅੰਦੋਲਨ ਦੌਰਾਨ ਵੀ ਕਾਫੀ ਸਾਰੇ ਬਿਆਨ ਸੀ ਉਹਨਾਂ ਦੇ।
ਹੁਣ ਦੇਖੋ ਅਮਨ, ਗੱਲ ਇਹੀ ਹੈ ਨਾ ਕਿ ਕਿਸੇ ਦੀ ਲਾਈਕਿੰਗ ਨੂੰ ਤੁਸੀਂ ਇੰਨੀ ਛੇਤੀ ਕੀ ਰੀਡ ਕਰ ਸਕਦੇ ਹੋ।
ਜੀ ਜੀ
ਹਮੇਸ਼ਾ ਬੰਦਾ ਮੈਚੁਰ ਹੁੰਦਾ, ਬੰਦਾ ਬਹੁਤ ਚੀਜ਼ਾਂ ਸਿੱਖਦਾ।
ਜੀ
ਅਸੀਂ ਜੋ ਅੱਜ ਹੈਗੇ ਆ, ਅਸੀਂ ਅੱਜ ਤੋਂ ਦਸ ਸਾਲ ਪਹਿਲਾਂ ਉਹ ਨਹੀਂ ਸੀ, ਤੇ ਹੋ ਸਕਦਾ ਅਸੀਂ ਅੱਜ ਤੋਂ ਵੀਹ ਸਾਲ ਬਾਅਦ ਜਿਹੜੇ ਅਸੀਂ ਅੱਜ ਆ, ਉਹ ਅਸੀਂ ਵੀਹ ਸਾਲਾਂ ਬਾਅਦ ਨਾ ਹੋਈਏ।
ਜੀ ਬਿਲਕੁਲ ਜੀ ਜੀ ਜੀ
ਜਦੋਂ ਵੀ ਤੁਸੀਂ ਜਿਹੜੀਆਂ ਤੁਹਾਡੀਆਂ ਲਾਈਕਿੰਗ ਨੇ, ਜਿਹੜੀਆਂ ਤੁਹਾਡੀਆਂ ਜਿਹੜੀਆਂ ਇੱਛਾਵਾਂ ਨੇ ਜਾਂ ਜਿਹੜੀਆਂ ਤੁਹਾਡੀਆਂ ਪਸੰਦ ਨਾ ਪਸੰਦ ਹੈ, ਇਹ ਸਮੇਂ ਦੇ ਹਿਸਾਬ ਨਾਲ ਬਦਲਦੀ ਰਹਿੰਦੀ ਹੈ।
ਜੀ ਜੀ
ਜਿਵੇਂ ਜਿਵੇਂ ਤੁਸੀਂ ਮੈਚੁਰ ਹੁੰਦੇ ਜਾਂਦੇ ਹੋ, ਉਵੇਂ ਉਵੇਂ ਚੀਜ਼ਾਂ ਤੁਹਾਡੇ ਅੰਦਰ ਹੋਰ ਡਿਵੈਲਪ ਹੁੰਦੀਆਂ ਜਾਂਦੀਆਂ ਨੇ। ਹੁਣ ਆਪਾਂ ਆਪਦੇ ਤੇ ਲਾ ਲਈਏ, ਜੇ ਕਿਸੇ ਹੁਣ ਮੰਨ ਲਓ ਅਸੀਂ ਜੋ ਦਸ ਸਾਲ ਪਹਿਲਾਂ ਸੀਗੇ, ਬਚਪਨ 'ਚ ਸੀ ਅਸੀਂ, ਉਹ ਅਸੀਂ ਅੱਜ ਨਹੀਂ ਆ, ਤੇ ਜਿਹੜੇ ਅਸੀਂ ਅੱਜ ਆ, ਅਸੀਂ ਦਸ ਸਾਲ ਬਾਅਦ ਏਦਾਂ ਦੇ ਨਹੀਂ ਹੋਵਾਂਗੇ, ਉਦੋਂ ਸਾਡੀ ਬਿਰਤੀ ਹੋਰ ਹੋਣੀ ਹੈ।
ਜੀ ਬਿਲਕੁਲ ਜੀ ਜੀ ਜੀ
ਤਾਂ ਇਹ ਚੀਜ਼ਾਂ ਕਿਸੇ ਦੇ ਬਾਰੇ ਕਹਿਣਾ ਕਿ ਉਹ ਫਲਾਣੇ ਨੂੰ ਲਾਈਕ ਕਰਦਾ ਸੀ, ਇਹ ਕਰਦਾ ਸੀ, ਮੈਨੂੰ ਲੱਗਦਾ ਨਹੀਂ। ਇਹ ਦੇਖੋ ਪਰਸਨਲ ਚੀਜ਼ਾਂ ਨੇ, ਆਪਦੀਆਂ ਪਰਸਨਲ ਲਾਈਕਿੰਗ ਹੈ ਬੰਦੇ ਦੀ, ਠੀਕ ਹੈ, ਉਹ ਕਿਹਨੂੰ ਪਸੰਦ ਕਰਦਾ, ਕਿਹਨੂੰ ਨਹੀਂ ਪਸੰਦ ਕਰਦਾ, ਇਹਦੇ ਵਿੱਚ ਨਹੀਂ ਜਾਣਾ ਚਾਹੀਦਾ।
ਜੀ ਜੀ
ਤੇ ਦੂਜੇ ਪਾਸੇ ਇਹਦੇ ਵਿੱਚ ਬੀ ਐਨ ਐਸ ਦੀਆਂ ਧਾਰਾਂ ਜੋੜੀਆਂ ਗਈਆਂ, ਕਿਉਂਕਿ ਹੁਣ ਜਦੋਂ ਕਾਨੂੰਨ ਬਦਲੇ ਨੇ ਤਾਂ ਉਹਦੇ ਤਹਿਤ ਦੇਖੋ ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ। ਪਰਿਵਾਰ ਹਾਲਾਂਕਿ ਪਹਿਲਾਂ ਹੀ ਕਹਿ ਰਿਹਾ ਸੀ ਕਿ ਅਸੀਂ ਤਾਂ ਕੋਰਟ ਦੇ ਵਿੱਚ ਜਾਵਾਂਗੇ, ਤੇ ਉਹੀ ਗੱਲ ਹੈ ਕਿ ਬਲਕੌਰ ਸਿੰਘ ਉਹਨਾਂ ਨੇ ਜਿਹੜੀ ਐਫ ਆਈ ਆਰ ਉਹ ਦਰਜ ਕਰਵਾਈ ਹੈ ਮਨਜਿੰਦਰ ਮਾਖਾ ਉਹਨਾਂ ਦੇ ਖਿਲਾਫ।
ਜੀ
ਹੁਣ ਦੇਖਦੇ ਹਾਂ ਕਿ ਕੀ ਮਨਜਿੰਦਰ ਮਾਖਾ ਹੁਣ ਜਿਹੜਾ, ਹਾਲਾਂਕਿ ਆਡੀਸ਼ਨ ਤਾਂ ਬਹੁਤ ਜ਼ਿਆਦਾ ਛਪ ਚੁੱਕੇ ਨੇ ਇਸ ਕਿਤਾਬ ਦੇ, ਬਹੁਤ ਜ਼ਿਆਦਾ ਆਡੀਸ਼ਨ ਜਿਹੜੇ ਇਸਦੇ ਛਪ ਚੁੱਕੇ ਨੇ।
ਜੀ।
ਹੁਣ ਦੇਖਣਾ ਹੋਊਗਾ ਕਿ ਅੱਗੇ ਕੇਸ ਕਿੰਨਾ ਲੰਮਾ ਚੱਲਦਾ ਤੇ ਕੀ ਇਸਦਾ ਨਤੀਜਾ ਆਉਂਦਾ, ਜਾਂ ਫਿਰ ਜਿਹੜੇ ਐਡੀਸ਼ਨ ਹੋਰ ਆਉਣੇ ਨੇ ਉਹਨਾਂ ਨੂੰ ਰੋਕਿਆ ਜਾਂਦਾ ਫਿਲਹਾਲ ਦੀ ਘੜੀ ਜਾਂ ਫਿਰ ਨਹੀਂ।
ਜੀ
ਕਿਉਂਕਿ ਉਹੀ ਗੱਲ ਹੈ ਕਿ ਲਾਸਟ ਦੇ ਵਿੱਚ ਅਸੀਂ ਇੱਕੋ ਗੱਲ ਸਮ ਅਪ ਕਰਾਂਗੇ ਕਿ ਇੰਨੀ ਛੇਤੀ ਕਦੇ ਵੀ ਕਿਸੇ ਖਾਸ ਪਰਸਨੈਲਿਟੀ ਦੇ ਉੱਪਰ ਕੁਝ ਲਿਖਣਾ ਅਸੰਭਵ ਹੁੰਦਾ ਹੈਗਾ।
ਜੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਮਨਦੀਪ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਵੱਡੀ ਬ੍ਰੇਕਿੰਗ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮਨਜਿੰਦਰ ਮਾਖਾ ਦੇ ਵੱਲੋਂ ਜਿਹੜੀ ਕਿਤਾਬ ਜਾਰੀ ਕੀਤੀ ਗਈ ਹੈਗੀ ਆ ਸਿੱਧੂ ਮੂਸੇਵਾਲੇ ਦੀ ਲਾਈਫ ਨੂੰ ਲੈ ਕੇ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਾਨ ਚਲੇ ਗਈ ਹੈ, ਤਾਂ ਅਜਿਹੀ ਉਹਨਾਂ ਦੀ ਕਿਤਾਬ ਦਾ Real Reason Why Legend Died, ਤਾਂ ਉਹਨਾਂ ਨੇ ਕਿਤਾਬ ਇਹ ਛਾਪੀ, ਜਿਸ ਕਿਤਾਬ ਦੇ ਬਾਰੇ ਜਿਹੜਾ ਆ ਜ਼ਿਕਰ।